ਮੇਰਾ ਨਾਮ ਮਨਦੀਪ ਕੌਰ ਹੈ। ਮੇਰੇ ਤੋਂ ਮੇਰਾ ਛੋਟਾ ਵੀਰ ਸੀ। ਅਸੀਂ ਛੇ ਭੈਣਾਂ ਆ। ਬਹੁਤ ਗਰੀਬੀ ਰਹੀ ਸਾਡੇ ਘਰ 'ਚ, ਬਹੁਤ ਗਰੀਬੀ ਨਾਲ ਅਸੀਂ ਆਪਣੇ ਵੀਰ ਪਾਲੇ, ਬਹੁਤ ਗਰੀਬੀ ਕੱਟੀ ਸਾਡੇ ਵੀਰਾਂ ਨੇ ਸਾਡੇ ਨਾਲ। ਇਹ ਤਾਂ ਬਸ ਇਹੀ ਚਾਹੁੰਦੇ ਕਿ ਸਾਡੇ ਵੀਰ ਦੀ ਲਾਸ਼ ਸਾਡੇ ਘਰ ਆ ਜਾਵੇ।
ਬਾਬਾ ਬੁੱਢਾ ਸਾਹਿਬ ਜੀ ਅਰਦਾਸ ਕਰਦੀ ਆ, ਸਾਡਾ ਸਭ ਦਾ ਬਾਬਾ ਬੁੱਢਾ ਸਾਹਿਬ ਹੈ, ਅਰਦਾਸ ਕਰਨੀ ਆ ਕਿ ਸਾਡੇ ਪੁੱਤ ਦੀ ਲਾਸ਼ ਆ ਜੇ, ਅਸੀਂ ਮੰਗਾ ਕੇ ਦਾਂਗੇ, ਕੋਈ ਗੱਲ ਨਹੀਂ। ਬੀਬੀ, ਅਰਦਾਸ ਕਰਨੀ ਆ ਬਾਬਾ ਬੁੱਢਾ ਜੀ ਦੇ, ਉੱਦਾਂ ਵੀ ਆਪਾਂ ਸਾਰੇ ਜਾਂਦੇ ਹਾਂ। ਉੱਥੇ ਅਰਦਾਸ ਕਰੋ, ਬਾਕੀ ਆਪਾਂ ਆਪਣਾ ਕੰਮ ਕਰਾਂਗੇ। ਤੁਸੀਂ ਕਰੋ। ਬਾਬਾ ਬੁੱਢਾ ਜੀ ਕੋਈ ਕਿਰਪਾ ਕਰਨਗੇ, ਕੋਈ ਲਾਸ਼ ਆ ਜਾਏ। ਹਾਂ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਗੱਲਬਾਤ ਹੋਈ ਸਾਰੀ?
ਵੀਰ ਜੀ, ਮੇਰਾ ਨਾਮ ਸਤਾਰਾ ਸਿੰਘ ਆ। ਮੇਰਾ ਛੋਟਾ ਬ੍ਰਦਰ ਗੁਰਪ੍ਰੀਤ ਸਿੰਘ, ਜੋ ਕਿ ਪਹਿਲਾਂ ਇੰਗਲੈਂਡ ਦੇ ਵਿੱਚ ਰਹਿੰਦਾ ਸੀਗਾ, ਉਸ ਤੋਂ ਬਾਅਦ ਚ ਵਾਪਸ ਆ ਗਿਆ ਇੱਥੇ। ਇੱਥੋਂ america ਜਾਣ ਦੇ ਇਹੋ ਹੀ ਇੱਕੋ ਉਹਦੇ ਮਨ ਦੇ ਵਿੱਚ ਸੀ ਕਿ ਮੈਂ america ਜਾਣਾ, america ਜਾਣਾ। america ਜਾਣ ਵਾਸਤੇ ਉਹਨੇ ਪਹਿਲਾਂ ਚੰਡੀਗੜ੍ਹ ਦੇ ਏਜੰਟਾਂ ਨਾਲ ਗੱਲ ਕੀਤੀ ਸੀ। ਸਾਢੇ ਸੋਲਾਂ ਲੱਖ ਰੁਪਇਆ ਉਹਨਾਂ ਨੂੰ ਦਿੱਤਾ, ਉਹਨਾਂ ਨੇ ਗਿਆਨਾ ਤੱਕ ਪਹੁੰਚਾਇਆ। ਅੱਗੋਂ ਕੋਈ ਮੁਹੰਮਦ ਨਾਂ ਦਾ ਕੋਈ ਪਾਕਿਸਤਾਨੀ ਏਜੰਟ ਸੀਗਾ, ਉਹਦੇ ਨਾਲ ਉਹਦੀ ਸੰਪਰਕ ਹੋਇਆ। ਉਸ ਦੇ ਨਾਲ ਜੋ ਕਿ ਗੱਲ ਹੋਈ, ਉਹਨੂੰ ਵੀ ਪੇਮੈਂਟ ਪੂਰੀ ਦੀ ਪੂਰੀ ਉਸ ਏਜੰਟ ਨੂੰ ਵੀ ਕਰ ਦਿੱਤੀ ਗਈ ਆ, ਪਰ ਰਸਤੇ ਦੇ ਵਿੱਚ ਹੀ ਅਟੈਕ ਆਉਣ ਕਰਕੇ ਸਾਡੇ ਬ੍ਰਦਰ ਦੀ ਡੈਥ ਹੋ ਗਈ ਆ।
ਕਿਸ ਜਗ੍ਹਾ ਹੋਇਆ, ਕਿੱਦਾਂ ਪਤਾ ਲੱਗਾ ਤੁਹਾਨੂੰ?
ਇਹ ਗੁਆਟੇਮਾਲਾ ਜਾ ਕੇ ਉਹਦੀ ਡੈਥ ਹੋਈ ਆ। ਉਹ ਕੋਈ ਮੁੰਡੇ ਕਿਸੇ ਏਜੰਟ ਦੇ ਸੀਗੇ, ਜਿਹੜੇ ਹੋਰ ਏਜੰਟ ਦੇ। ਰਾਤ ਇਹ ਮਤਲਬ ਇੱਕ ਹੋਟਲ ਦੇ ਵਿੱਚ ਇਕੱਠੇ ਰੁਕੇ ਸੀਗੇ, ਉਹਨਾਂ ਦੇ ਨਾਲ ਰਾਤ ਕੱਟੀ ਆ। ਉਹ ਕਹਿੰਦੇ ਵੀ ਕੋਈ ਪ੍ਰੋਬਲਮ ਨਹੀਂ, ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀਗੀ। ਸਾਡੇ ਨਾਲ ਤੀਜੀ ਮੰਜ਼ਿਲ ਤੋਂ ਆਪਣਾ ਬੈਗ ਚੁੱਕ ਕੇ ਥੱਲੇ ਉਤਰਿਆ, ਗੱਡੀ 'ਚ ਬੈਠ ਗਿਆ ਵਾ। ਗੱਡੀ 'ਚ ਬਹਿੰਦਿਆਂ ਸਾਰ ਹੀ ਕਹਿੰਦਾ ਵੀ ਸਾਹ ਦੀ ਪ੍ਰੋਬਲਮ ਹੋਈ ਆ। ਇਹੋ ਹੀ ਆਖਿਆ ਵੀ ਮੈਨੂੰ ਸਾਹ ਦੀ ਪ੍ਰੋਬਲਮ ਹੈ। ਪੰਜ ਸੱਤ ਮਿੰਟਾਂ ਦੇ ਵਿੱਚ ਹੀ ਕਹਿੰਦੇ ਵੀ ਹੱਥਾਂ ਚੋਂ ਨਿਕਲ ਗਿਆ, ਬਸ ਹੋਰ ਕੁਛ ਨਹੀਂ। ਇਹ ਉਹ
ਕਿੰਨਾ ਸਮਾਂ ਪਹਿਲਾਂ ਗਿਆ ਸੀ, ਕਿੰਨੇ ਪੈਸੇ ਲੱਗੇ?
ਇੱਥੋਂ ਤਕਰੀਬਨ ਉਹ ਤਿੰਨ ਮਹੀਨੇ ਪਹਿਲਾਂ ਗਿਆ ਵਾ। ਸੈਂਤੀ ਅਠੱਤੀ ਲੱਖ ਰੁਪਈਆ ਜਿਹੜਾ ਅਸੀਂ ਲਾ ਚੁੱਕੇ ਹਾਂ ਏਜੰਟ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਸਾਨੂੰ ਸਾਡੇ ਭਰਾ ਦੀ ਲਾਸ਼ ਜਿਹੜੀ ਆ ਉਹ ਸਾਨੂੰ ਮਿਲ ਜਾਵੇ, ਅਸੀਂ ਆਪਣੇ ਹੱਥੀਂ ਉਹਦੇ ਜਿਹੜੇ ਅੰਤਿਮ ਰਸਮ ਰਿਵਾਜ ਆ ਉਹ ਕਰ ਸਕੀਏ। ਸਾਡੀ ਇਹੋ ਹੀ ਮੰਗ ਹੈ।
ਕਿੰਨੇ ਭੈਣ ਭਰਾ?
ਅਸੀਂ ਅੱਠ ਭੈਣ ਭਰਾ ਵਾਂ, ਛੇ ਭੈਣਾਂ ਨੇ, ਦੋ ਭਰਾ ਸੀ।
ਇਹ ਰਮਦਾਸ ਕਸਬਾ ਜਿਹੜਾ ਸਾਡਾ ਬਾਬਾ ਬੁੱਢਾ ਸਾਹਿਬ ਜੀ ਦਾ ਇਹ ਨਗਰ ਹੈ। ਇੱਥੋਂ ਸਾਡਾ ਇੱਕ ਬਹੁਤ ਮਿਹਨਤੀ ਨੌਜਵਾਨ america ਦੀ ਚਾਹਤ ਵਿੱਚ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਵੱਖ-ਵੱਖ ਦੇਸ਼ਾਂ 'ਚ ਸਟਰਗਲ ਕਰਦਾ ਹੋਇਆ ਗੁਆਟੇਮਾਲਾ ਪਹੁੰਚਿਆ ਸੀਗਾ। ਉੱਥੇ ਜਦੋਂ ਅੱਗੇ ਡੌਂਕੀ ਤੇ ਜਾਣ ਲੱਗੇ ਤੇ ਉਦੋਂ ਉਹਨਾਂ ਦਾ ਹਾਰਟ ਅਟੈਕ ਦੇ ਨਾਲ ਜਿਹੜੀ ਡੈਥ ਹੋ ਗਈ। ਉਹਦੀ ਦੁਖਦਾਈ ਇਸ ਕਰਕੇ ਵੀ ਆ ਕਿ ਆਪਾਂ ਇੰਨੇ ਪੈਸੇ ਲਾ ਕੇ, ਜਿੱਦਾਂ ਉਹਦੇ ਮਾਪਿਆਂ ਨੇ ਦੱਸਿਆ ਕਿ ਪੈਂਤੀ ਛੱਤੀ ਲੱਖ ਰੁਪਈਆ ਉਹਨਾਂ ਦਾ ਲੱਗ ਗਿਆ, ਆਪਾਂ ਇੰਨਾ ਰਿਸਕ ਲੈ ਕੇ ਆਪਣੇ ਧੀਆਂ ਪੁੱਤਾਂ ਨੂੰ, ਜਵਾਨ ਧੀਆਂ ਪੁੱਤਾਂ ਨੂੰ ਪਾਲ ਪੋਸ ਕੇ ਫਿਰ ਆਪਾਂ ਏਦਾਂ ਧਕੇਲ ਦਿੰਦੇ ਆ ਸਮੁੰਦਰ ਦੇ ਵਿੱਚੋਂ ਦੀ।
ਤੇ ਇਹ ਤਾਂ ਇੱਕ ਬੇਨਤੀ ਹੈ ਕਿ ਸਰ ਆਪਾਂ ਜਾਈਏ, ਜ਼ਰੂਰ ਜਾਈਏ, ਕੋਈ ਨਹੀਂ, ਪਰ ਆਪਾਂ ਪੜ੍ਹ ਲਿਖ ਕੇ ਜਾਈਏ, ਚੰਗੇ ਢੰਗ ਨਾਲ ਜਾਈਏ, ਕਾਨੂੰਨੀ ਢੰਗ ਨਾਲ ਜਾਈਏ। ਗੈਰ ਕਾਨੂੰਨੀ ਢੰਗ ਨਾਲ ਜਾਣਾ ਜਿਹੜਾ ਉਹ ਬਹੁਤ ਔਖਾ। ਸੋ ਮੈਂ ਅਫਸੋਸ ਕਰਨ ਆਇਆ ਸੀ ਤੇ ਇਹਨਾਂ ਦੀ ਡੈੱਡ ਬਾਡੀ ਜਿਹੜੀ ਹੈ ਗੁਰਪ੍ਰੀਤ ਦੀ, ਉਹ ਆਪਾਂ ਮੰਗਾ ਕੇ ਦਾਂਗੇ। ਮੇਰੇ ਮਹਿਕਮੇ ਨੇ, ਐਨ ਆਰ I department ਨੇ ਉਹਦੀ ਪੈਰਵਾਈ ਜਿਹੜੀ ਹੈ ਸ਼ੁਰੂ ਕਰਤੀ ਹੈ। ਉਹ ਮੰਗਾ ਕੇ ਤੇ ਫਿਰ ਇਹਨਾਂ ਦੇ ਸਪੁਰਦ ਕਰਾਂਗੇ। ਆਪਣੇ ਪੁੱਤਰ ਦਾ ਮੂੰਹ ਵੇਖਣਾ ਚਾਹੁੰਦੇ ਆ। ਔਖਾ ਹੈ, ਬਹੁਤ ਦੁੱਖ ਹੋਇਆ। ਛੇ ਭੈਣਾਂ ਦਾ ਭਰਾ ਸੀਗਾ, ਬਹੁਤ ਹੀ ਦੁੱਖ ਹੋਇਆ। ਕਰਜ਼ਾ ਚੁੱਕ ਕੇ ਉੱਥੇ ਜਾਣਾ ਤੇ ਡੈਥ ਹੋ ਜਾਣੀ, ਇਹਦੋਂ ਵੱਡਾ ਹੋਰ ਕੀ ਮਾੜਾ ਕੰਮ ਹੋ ਸਕਦਾ? ਸੋ ਬੜਾ ਅਫਸੋਸ ਹੈ। ਹਾਂ ਹਾਂ, ਬੜੀ ਮਾੜੀ ਗੱਲ ਹੋਈ ਹੈ ਜੀ। ਹਾਂ, ਹੋ ਹੋ ਹੂੰ, ਬਹੁਤ ਮਾੜੀ ਗੱਲ ਹੋਈ ਹੈ। ਹੂੰ
ਮਾੜੀ ਆ ਜਿਹੜੀ ਮਾੜੀ ਆਖਿਆ ਜਾਣਾ
ਹੂੰ ਅੱਛਾ ਅੱਛਾ ਅੱਛਾ। ਕਿੰਨਾ ਕਿੰਨਾ ਕੁ ਚਿਰ ਹੋ ਗਿਆ ਗਿਆ ਨੂੰ?
ਹੌਸਲਾ ਕਰਕੇ ਪੁੱਤ ਗੱਲ ਕਰ। ਉਹਨੂੰ ਤਿੰਨ ਮਹੀਨੇ ਹੋ ਚੱਲੇ, ਦੋ ਕੁ ਦਿਨ ਘੱਟ ਆ।
ਅੱਛਾ।
ਇਹਨੂੰ ਸਾਰਾ ਪਤਾ, ਇਹਨੂੰ ਕਾਕੇ ਨੂੰ ਪਤਾ।
ਹੂੰ ਹੂੰ ਹੂੰ, ਹੂੰ, ਹੂੰ।
ਕਰ ਵੀ ਗੱਲ ਪੁੱਤ, ਚੁੱਪ ਕਰਕੇ ਗੱਲ ਕਰ,
ਨਾ ਕੋਈ ਬੈਠ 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 ਕੋਈ।
ਚੁੱਪ ਕਰਕੇ ਗੱਲ ਕਰ।
ਹੂੰ। ਕਿੰਨੇ ਮਹੀਨੇ ਹੋਏ ਗਏ?
ਤਿੰਨ ਮਹੀਨੇ ਹੋ ਗਏ ਜੀ ਘਰੋਂ ਗਏ ਨੂੰ।
ਕਦੋਂ ਗਏ?
ਹਾਂਜੀ।
ਇੱਥੋਂ ਕਿੱਥੇ ਗਿਆ?
ਇੱਥੋਂ ਚੰਡੀਗੜ੍ਹ ਦਾ ਏਜੰਟ ਸੀਗਾ ਜਿਹਨੇ ਮਤਲਬ ਪਹਿਲਾਂ ਗੱਲ ਹੋਈ ਉਹਦੇ ਨਾਲ।
ਹਾਂ।
ਇਹ ਗਿਆਨਾ ਪਹੁੰਚਿਆ ਪਹਿਲਾਂ।
ਅੱਛਾ।
ਗਿਆਨਾ ਤੱਕ ਉਹਦੇ ਨਾਲ ਚੰਡੀਗੜ੍ਹ ਵਾਲੇ ਏਜੰਟਾਂ ਨਾਲ ਗੱਲ ਸੀ, ਉਹਨਾਂ ਬੜਾ ਵਧੀਆ ਪਹੁੰਚਾਇਆ ਗਿਆਨਾ ਤੱਕ। ਪਹੁੰਚਾ ਕੇ ਉਹਨਾਂ ਨੂੰ ਪੇਮੈਂਟ ਬਾਅਦ ਚ ਲਈ ਆ। ਜਦੋਂ ਉੱਥੇ ਪਹੁੰਚ ਗਿਆ, ਇਹਨੇ ਜਾ ਗੱਲ ਕਰ ਲਈ ਆ ਵੀ ਹਾਂ ਮੈਂ ਕਲੀਅਰ ਹੋ ਗਿਆ ਵਾਂ।
ਹਾਂ ਹਾਂ।
ਫਿਰ ਉਹਨਾਂ ਨੇ ਪੇਮੈਂਟ ਆਪਣੀ ਸਾਢੇ ਸੋਲਾਂ ਲੱਖ ਰੁਪਈਆ ਉਹਨਾਂ ਨੇ ਕੀਤਾ ਸੀਗਾ, ਉਹ ਦੇ ਕੇ ਆਏ।
ਅੱਛਾ।
ਉਸ ਤੋਂ ਬਾਅਦ ਚ ਅੱਗੋਂ ਇਹਨੇ ਆਪੇ, ਸਾਨੂੰ ਨਹੀਂ ਪਤਾ ਵੀ ਏਜੰਟ ਕਿੱਥੋਂ ਦਾ ਸੀ, ਕਿੱਥੋਂ ਦਾ ਨਹੀਂ। ਉਹ ਹੁਣ ਪਤਾ ਲੱਗਾ ਵਾ ਵੀ ਜਦੋਂ ਡੈਡ ਹੋਈ ਤੇ ਮਗਰੋਂ ਫਿਰ ਮੈਨੂੰ ਪਤਾ ਲੱਗਾ ਵੀ ਉਹ ਪਾਕਿਸਤਾਨ ਦਾ ਏਜੰਟ ਹੈ ਕੋਈ ਮੁਹੰਮਦ।
ਪਾਕਿਸਤਾਨ ਦਾ?
ਹਾਂਜੀ।
ਅੱਛਾ।
ਇਹ ਕੋਈ america ਬੈਠਾ ਡਾਊਨ ਏਜੰਟ। ਉੱਧਰੋਂ ਹੀ ਇਹਨੂੰ ਕਿਤੇ ਮੁੰਡਿਆਂ ਮੁੰਡਿਆਂ ਨੇ, ਯਾਰ ਦੋਸਤ ਜਿਹੜੇ ਸੀ, ਉਹਨਾਂ ਕੋਲੋਂ ਨੰਬਰ ਨੰਬਰ ਮਿਲਿਆ ਸੀ।
ਹਾਂ।
ਪੇਮੈਂਟ ਸਾਰੀ ਉਹਦੀ ਹੋ ਚੁੱਕੀ ਹੈ।
ਅੱਛਾ।
ਇਹ ਅੱਗੋਂ ਮਤਲਬ, ਹਾਂਜੀ।
ਪੇਮੈਂਟ ਉੱਥੇ ਨੇ ਆਪ ਹੀ ਕੀਤੀ? ਅੱਛਾ।
ਤੇ ਉਹ ਤੇ ਪਹਿਲਾਂ ਤੇ ਉਹਨੇ ਇਹੋ ਆਖਿਆ ਕਿ ਵੀ ਮੈਂ ਬਾਈ ਏਅਰ ਲੈ ਕੇ ਜਾਊਂਗਾ, ਪਰ ਉਹਨੇ ਜੰਗਲਾਂ ਦੇ ਰਾਹ ਫੜਿਆ।
ਹਾਂ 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 ਆ ਜਾਓ।
ਪੈਰਾਂ ਦੇ ਨਹੁੰ ਉੱਡ ਗਏ ਸਾਰੇ, ਫੋਟੋਆਂ ਪਾਈਆਂ ਹੁੰਦਾ, ਮੇਰੇ ਪੈਰਾਂ ਦੇ ਨਹੁੰ ਵੀ ਉੱਡ ਗਏ, ਬੜਾ ਔਖਾ ਜਾਂਦਿਆ।
ਅੱਛਾ ਅੱਛਾ। ਹੂੰ।
ਅੱਗੇ ਜਾ ਕੇ ਮੁੜ ਕੇ ਕੱਲ੍ਹ ਅਟੈਕ ਹੋ ਗਿਆ ਜੀ ਸੱਤ ਵਜੇ ਹੋ ਗਿਆ।
ਕੱਲ੍ਹ?
ਪਰਸੋਂ ਮੈਨੂੰ ਰਿਕਾਰਡਿੰਗ ਪਾਈ ਆ ਵੀ ਅਸੀਂ ਸ਼ਾਇਦ ਹੁਣ ਅੱਗੋਂ ਵੀ ਗੱਡੀਆਂ ਤੇ ਜਾਣਾ ਵਾ ਤੇ ਕੱਲ੍ਹ ਨੂੰ ਅਸੀਂ ਸ਼ਾਇਦ ਤੁਰੀਏ ਜਾਂ ਅੱਜ ਸ਼ਾਮਾਂ ਨੂੰ ਤੁਰ ਪਈਏ।
ਹੂੰ। ਹਾਂ।
ਉਹ ਟਾਈਮ ਆਇਆ ਹੀ ਨਹੀਂ, ਕਹਿੰਦਾ ਵੀ ਮੈਂ ਮੈਸੇਜ ਛੱਡ ਦੂੰ ਜਦੋਂ ਤੁਰੂੰਗਾ।
ਅੱਛਾ।
ਉਹਨੂੰ ਪਹਿਲਾਂ ਹੀ ਮੁੰਡਿਆਂ ਨੇ ਦੂਜੇ ਨੇ ਏਜੰਟਾਂ ਦੇ ਬੰਦੇ ਸੀਗੇ ਕੋਈ ਹੋਰ, ਆਂਦੇ ਰਾਤ ਅਸੀਂ ਕੱਟੀ, ਉਹ ਮੁੰਡੇ ਨੇ ਦੱਸਿਆ ਮੈਨੂੰ, ਅਸੀਂ ਰਾਤ ਇੱਕੋ ਹੋਟਲ 'ਚ ਰੁਕੇ ਸੀਗੇ ਵੀ ਅੱਗੋਂ ਅਸੀਂ ਇਕੱਠਿਆਂ ਜਾਣਾ ਸੀ।
ਹਾਂ। ਹੂੰ।
ਉਹਨਾਂ ਨੇ ਫੋਨ ਕੀਤਾ ਵੀ ਇੱਦਾਂ ਬੜੀ ਵਧੀਆ ਸੀ ਗੱਡੀ 'ਚ ਤੇ ਤੀਜੀ ਮੰਜ਼ਿਲ ਤੇ ਹੋਟਲ ਤੇ ਰਹਿਣ ਡਏ ਆ, ਜਿੱਥੋਂ ਉਤਰੇ ਆ ਵੀ ਆਪਣੀ ਕਿੱਟ ਪਾ ਕੇ ਮੋਢੇ ਤੇ ਬੜਾ ਵਧੀਆ ਉਤਰਿਆ।
ਹੂੰ।
ਜੋ ਕਹਿੰਦੇ ਵੀ ਗੱਡੀ 'ਚ ਬੈਠੇ ਆ ਜਾ ਕੇ, ਵੀ ਗੱਡੀ ਵੀ ਏਸੀ ਵਾਲੀ ਗੱਡੀ ਸੀਗੀ, ਵੀ ਇਹ ਨਹੀਂ ਵੀ ਦੂਜੀ ਆ, ਉਹਦੇ ਵਿੱਚ ਆਂਦਾ ਵੀ ਜਾ ਕੇ ਬੈਠੇ ਤੇ ਹਾਲੇ ਗੱਡੀ ਸਟਾਰਟ ਨਹੀਂ ਸੀ, ਗੱਡੀ ਬੰਦ ਸੀ। ਕਹਿੰਦਾ ਕਹਿੰਦਾ ਮੇਰਾ ਸਾਹ ਘੁੱਟਦਾ, ਸਾਹ ਘੁੱਟਦਾ, ਕਹਿੰਦਾ ਇੰਨੀ ਗੱਲ ਆਖੀ ਆ ਵੀ ਸਾਹ ਘੁੱਟਦਾ। ਕਹਿੰਦਾ ਅਸੀਂ ਕਿਹਾ ਚੱਲ ਕੋਈ ਨਹੀਂ, ਸ਼ੀਸ਼ੇ ਵਾਲਾ ਜਾ ਇੱਧਰ ਸਾਈਡ ਤੇ ਹੋ ਜਾ ਕੇ। ਸ਼ੀਸ਼ਾ ਖੋਲ੍ਹਿਆ, ਕਹਿੰਦਾ ਨਹੀਂ, ਮੇਰੇ ਸਾਹ ਦੀ ਪ੍ਰੋਬਲਮ ਜ਼ਿਆਦਾ ਪੈਣ ਡਈ ਹੈ। ਕਹਿੰਦਾ ਅਸੀਂ ਗੱਡੀ ਖੋਲ੍ਹ ਕੇ ਉਸੇ ਵੇਲੇ ਬਾਹਰ ਕੱਢ ਲਿਆ ਸੀ। ਆ ਗਿਆ ਡੌਂਕਰ, ਕਹਿੰਦਾ ਵੀ ਚੱਲੀਏ। ਕਹਿੰਦਾ ਅਸੀਂ ਕਿਹਾ ਵੀ ਅਸੀਂ ਨਹੀਂ ਜਾਣਾ। ਕਹਿੰਦਾ ਇਹਨੂੰ ਪ੍ਰੋਬਲਮ, ਇਹਨੂੰ ਹਸਪੀਟਲ ਭੇਜ ਦਿੰਦੇ ਹਾਂ, ਚਲੋ ਤੁਸੀਂ ਬਾਕੀ ਚਲੋ।
ਹੂੰ।
ਕਹਿੰਦਾ ਅਸੀਂ ਅੜ ਗਏ ਵੀ ਨਹੀਂ, ਅਸੀਂ ਨਹੀਂ ਜਾਣਾ, ਵੀ ਪਹਿਲਾਂ ਇਹਨੂੰ ਹਸਪਤਾਲ ਪਹੁੰਚਾ ਕੇ ਫਿਰ ਅਸੀਂ ਗਾਂਹ ਤੁਰਾਂਗੇ। ਕਹਿੰਦਾ ਮੁੜ ਕੇ ਫਿਰ ਉਹਨਾਂ ਨੇ ਗੱਡੀ ਮੰਗਾਈ, ਉਸੇ ਟਾਈਮ ਹਸਪੀਟਲ ਲੈ ਕੇ ਗਏ। ਕਹਿੰਦੇ ਵੀ ਇਹਨੇ ਪਾਣੀ ਅਸੀਂ ਪਿਆਇਆ ਵਾ, ਜੋ ਪਾਣੀ ਪਿਆਇਆ ਗੋਲੀ ਇੱਕ ਦਿੱਤੀ ਆ, ਤੇ ਉੱਥੇ ਹੀ ਕਹਿੰਦਾ ਵੀ ਇਹਨਾਂ ਨੂੰ ਟੋਇਲਟ ਆ ਗਈ ਆ ਰੋਡ ਤੇ। ਕਹਿੰਦਾ ਉੱਥੇ ਹੀ ਬਿਠਾ ਕੇ ਹੱਥ ਧੋਆਏ ਆ। ਪੰਜ ਮਿੰਟ ਨਹੀਂ ਕਹਿੰਦਾ ਲੱਗੇ ਵੀ ਹਸਪੀਟਲ ਤੱਕ ਪਹੁੰਚਦਾ, ਬਿਲਕੁਲ ਲਾਗੇ ਹਸਪੀਟਲ ਸੀਗਾ, ਉੱਥੋਂ ਤੱਕ ਜਾਂਦਿਆਂ ਖਤਮ ਹੋ ਗਿਆ ਰਸਤੇ 'ਚ ਡੈਥ ਹੋ ਗਿਆ।
ਹੂੰ। ਹੂੰ।
ਉਹਦੇ ਭਲਾ ਹੋਵੇ ਉਹਨਾਂ ਮੁੰਡਿਆਂ ਦਾ, ਉਹਨਾਂ ਨੇ ਦੱਸ ਦਿੱਤਾ, ਨਹੀਂ ਤੇ ਅਸੀਂ ਤੇ ਇਹੋ ਹੀ ਆਖਣਾ ਸੀਗਾ ਵੀ ਅੱਜ ਇਹਨੇ ਸਾਨੂੰ ਇਹੋ ਹੀ ਕਹਿੰਦਾ ਵੀ ਮੈਂ ਬਸ ਬਾਰਡਰ ਤੇ ਆ।
ਨਾ ਦੇ ਇਹ ਤਾਂ ਪਤਾ ਹੀ ਨਹੀਂ ਲੱਗਣਾ।
ਉਹ ਮੁੰਡੇ ਵੀ ਚੰਗੇ ਰਹੇ ਆਉਂਦੇ ਨਾਲ।
ਸਾਨੂੰ ਇਹੋ ਹੀ ਹੋ ਜਾਣਾ ਵੀ ਮੈਕਸੀਕੋ ਪਹੁੰਚ ਗਿਆ ਵਾ, ਤੇ ਅੱਗੇ ਹੋ ਸਕਦਾ ਕਿ ਕੈਂਪ 'ਚ ਫੜਿਆ ਗਿਆ ਜਾਂ ਕੀ ਹੋ ਗਿਆ ਵੀ ਜਾਂ ਫੋਨ ਨਹੀਂ ਲੱਗਦਾ ਜਾਂ ਨਹੀਂ ਆਉਣ ਡਿਆ।
ਹੂੰ। ਹੂੰ। ਪਹਿਲਾਂ ਵੀ ਕਦੀ ਆਈ ਹਾਰਟ ਹੂਟ ਦੀ ਪ੍ਰੋਬਲਮ?
ਨਹੀਂ, ਕੋਈ ਗੱਲ ਹੀ ਨਹੀਂ, ਠੀਕ ਠਾਕ ਸੀ, ਚੰਗਾ ਭਲਾ ਸੀ,
ਅੱਛਾ ਅੱਛਾ ਅੱਛਾ।
ਮੇਰੇ ਤੋਂ ਕਿਤੇ ਜਵਾਨ ਸੀ।
ਹਾਂ।
ਅੱਜ ਮੈਂ ਇਹਨਾਂ ਦੇ ਭਾਜੀ ਇੱਕ ਦਿਨ ਪਹਿਲਾਂ ਮੇਰੇ ਨਾਲ ਗੱਲ ਹੋਈ, ਆਪਾਂ ਸਿੰਘਾਂ ਕੇ ਦਾ ਸਿੰਘੋਂ ਕੀ ਚੱਕੀ ਤੇ ਗਏ ਨਾ ਤੁਸੀਂ ਸਿੰਘੋਂ ਤੋਂ ਅਸੀਂ, ਤੇ ਉਹਦੇ ਅੱਠ
ਹੂੰ।
ਇਹ ਭੈਣ ਹੈ ਵੱਡੀ,
ਵਜੇ ਨਾਲ ਮੇਰੇ ਨਾਲ ਗੱਲ ਹੋਈ ਹੈ। ਕਹਿੰਦਾ ਠੀਕ ਠਾਕ ਹੈ ਦੀਦੀ, ਮੈਂ ਕੋਈ ਗੱਲਬਾਤ ਨਹੀਂ ਹੈ। ਕਹਿੰਦਾ ਤੁਸੀਂ ਕੀ ਕਰਦੇ? ਮੈਂ ਕਿਹਾ ਅਸੀਂ ਤੈਨੂੰ ਪਤਾ ਤਾਂ ਹੈਗਾ ਤੇਰੀ ਭਣੇਵੀਂ ਦਾ ਵਿਆਹ ਸੀ, ਚੂੜੀਆਂ ਤੇ ਫਿਰਦੇ ਆ।
ਹੂੰ।
ਬਾਅਦ ਵਿੱਚ ਸ਼ਾਮ ਨੂੰ ਆਣ ਕੇ ਫੇਰ ਮੈਂ ਰਿਕਾਰਡਿੰਗ ਕੀਤੀ, ਉਹਨੇ ਰਿਕਾਰਡਿੰਗ ਦਾ ਜਵਾਬ ਵੀ ਦਿੱਤਾ ਵਾ।
ਹੂੰ।
ਠੀਕ ਠਾਕ ਹੀ, ਕੋਈ ਏਡੀ ਗੱਲ ਨਹੀਂ ਹੈਗੀ।
ਹੂੰ। ਨਹੀਂ, ਬਹੁਤ ਮਾੜੀ ਗੱਲ ਹੋਈ ਤੇ ਬੜਾ ਨੁਕਸਾਨ ਹੋਇਆ ਯਾਰ। ਹੂੰ।
ਬਿਲਕੁਲ ਜਿਵੇਂ ਦੱਸਦੇ ਵੀ ਪਹੁੰਚ ਲਿਆ ਸੀ ਆਪਣੀ ਮੰਜ਼ਿਲ ਤੇ।
ਨਹੀਂ, ਗੁਆਟੇਮਾਲਾ ਲਾਗੇ ਰਹਿ ਜਾਂਦਾ।
ਉਹ ਚਾਰ ਪੰਜ ਦਿਨ ਦਾ ਆਂਦੇ ਹੈਗਾ ਸੀਗਾ।
ਹੂੰ। ਹੂੰ।
ਆਹ ਰਿਕਾਰਡਿੰਗ ਪਾਈ ਇਹਨੇ।
ਹੂੰ। ਹੂੰ।
ਹੋਰ ਕੀ ਹਾਲ ਚਾਲ? ਠੀਕ ਠਾਕ? ਹਾਂ, ਅਸੀਂ ਵੀ ਸ਼ਾਇਦ ਚਾਰ ਕੁ ਵੱਜ ਗਏ ਆ ਇੱਥੇ ਸ਼ਾਮਾਂ ਦੇ, ਤੇ ਸ਼ਾਇਦ ਪੰਜ ਛੇ ਵਜੇ ਨਾਲ ਨਿਕਲੀਏ ਇੱਥੋਂ ਆਪਣਾ ਤਪ ਚੁੱਲ੍ਹਾ ਲਈ। ਹਾਂ, ਤੇ ਬਾਕੀ ਜੇ ਨਿਕਲਦਾ ਵਾ ਫਿਰ ਮੈਂ ਮੈਸੇਜ ਕਰ ਦਿੰਦਾ। ਹੋਰ ਠੀਕ ਠਾਕ?
ਹੂੰ। ਅਖੀਰਲੀ ਟਾਈਮ ਦੀ ਹੈ।
ਆਹ
ਹੂੰ।
ਆਹ ਫੋਟੋ ਆਪਣੀ।
ਹੂੰ।
ਆ ਪੈਰ ਦੀ ਫੋਟੋ ਪਾਈ ਆ, ਆਂਹਦਾ ਮੇਰੇ ਪੈਰ ਦੇ ਨਹੁੰ ਉੱਡ ਗਿਆ ਵੇ, ਕਹਿੰਦਾ ਤੋਰਿਆ ਬੜਾ,
ਹੂੰ ਹੂੰ
ਕਹਿੰਦਾ ਪੰਜੀ ਘੰਟੇ ਤੁਰ ਕੇ ਗਏ ਆ।
ਹੂੰ
ਉਹਨਾਂ ਨੇ ਕਿਹਾ ਹੈ ਕਿ ਜਹਾਜ਼ ਤੇ ਖੜਾਂਗੇ, ਪਰ ਖੜਿਆ ਤਰਾ ਤਰਾ ਕੇ ਬਾਅਦ ਵਿੱਚ
ਹੂੰ ਹੂੰ
ਪੈਸੇ ਇਹਨਾਂ ਨੇ ਜਹਾਜ਼ ਦੇ ਲਏ ਸਾਡੇ ਕੋਲੋਂ।
ਪੇਮੈਂਟ ਪਹਿਲਾਂ ਲੈ ਲਈ ਸਾਰੀ, ਪੇਮੈਂਟ ਲੈ ਲਈ।
ਪੇਮੈਂਟ ਸਾਰੀ ਲੈ ਲਈ? ਹੂੰ ਪਤਾ ਕਿੰਨੇ ਲੈ ਲਈ? ਇਹ ਨਹੀਂ ਪਤਾ ਲੱਗਾ ਕਿੰਨੀ ਲੈ ਲਈ ਪੇਮੈਂਟ?
ਪੇਮੈਂਟ ਤਕਰੀਬਨ ਅਠਾਰਾਂ ਕਿ ਵੀਹ ਲੱਖ ਦੇ ਅੱਗੋਂ ਗੱਲ ਹੋਈ ਆ।
ਅੱਛਾ।
ਹਾਂਜੀ।
ਹੂੰ ਇੰਨੇ ਪੈਸੇ ਸੀਗੇ ਇਹਦੇ ਕੋਲ?
ਪੈਸੇ ਇੱਦਾਂ ਵਿਆਜੀ ਚੁੱਕ ਚੁੱਕ ਕੇ, ਕੋਈ ਕਿਸੇ ਭੈਣ ਭਰਾਵਾਂ ਕੋਈ ਕਿਸੇ ਬੰਨਿਓ।
ਹੂੰ
ਛੇ ਲੱਖ ਦਾ ਲੋਨ ਮੈਂ ਬੈਂਕ ਚੋਂ ਲਿਆ ਕੇ ਵਿੱਚ ਪਾ ਪਾਇਆ ਪਹਿਲਾਂ।
ਹੂੰ
ਮੈਂ ਆਰਮੀ ਚੋਂ ਸਰਵਿਸ ਕਰਕੇ ਆਇਆ ਸੀਗਾ, ਮੈਂ ਪੈਨਸ਼ਨ ਦੇ ਲੋਨ ਲੈ ਕੇ ਛੇ ਲੱਖ ਰੁਪਈਆ ਉਹ ਪਾਇਆ ਜੀ।
ਹੂੰ ਟੋਟਲ ਲੱਗ ਗਏ ਫਿਰ ਤੀਹ ਪੈਂਤੀ ਲੱਖ ਤੇ ਲੱਗ ਹੀ ਗਿਆ।
ਹਾਂਜੀ।
ਹਾਂਜੀ, ਸੋਲਾਂ ਸਾਢੇ ਸੋਲਾਂ ਲੱਖ ਰੁਪਏ ਕਿਤੇ ਪਹਿਲਾਂ, ਸਾਢੇ ਸੋਲਾਂ ਲੱਖ ਰੁਪਏ ਕਿਸੇ ਹੋਰ ਏਜੰਟ ਨੂੰ ਭਰਿਆ ਇਹ ਤੋਂ ਪਹਿਲਾਂ ਕਿਤੇ,
ਹੈਂ? ਹਾਂ।
ਜਿਹੜਾ ਕੋਈ ਚੰਡੀਗੜ੍ਹ ਦਾ
ਜਿਹੜਾ ਜਿਹੜਾ ਚੰਡੀਗੜ੍ਹ ਮਤਲਬ ਜਿੱਥੋਂ ਦੀ ਇਹਨੇ ਗੱਲ ਕੀਤੀ ਸੀ, ਉੱਥੋਂ ਅੱਗੋਂ ਫੇਰ ਜਿਹੜਾ ਕੀਤਾ ਉਹ ਵੱਖਰਾ ਵਾ।
ਹਾਂਜੀ।
ਹਾਂ।
ਵੀਹ ਕੁ ਲੱਖ ਉਹਦੇ ਨਾਲ ਹੈਗਾ, ਸੋਲਾਂ ਮੰਨ ਲਓ ਤੁਸੀਂ ਲਾ ਲਓ ਸਾਢੇ ਸੋਲਾਂ ਪਹਿਲਾਂ ਦਿੱਤਾ ਵਾ, ਛੱਤੀ ਸੈਂਤੀ ਲੱਖ ਰੁਪਏ ਦੀ ਗੇਮ ਪੈਸੇ ਦੇ ਚੁੱਕਾ ਸੀਗਾ ਇਹਨੂੰ ਪਹਿਲਾਂ।
ਹਾਂ। ਛੱਤੀ ਹੂੰ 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 ਹੂੰ
ਛੇ ਲੱਖ ਦਾ ਲੋਨ ਲੈ ਕੇ ਮੈਂ ਆਪਣਾ ਪੈਨਸ਼ਨ ਦੇ ਅਕਾਊਂਟ ਤੋਂ ਲੈ ਕੇ ਦਿੱਤੇ ਆ।
ਹੂੰ
ਚਲੋ
ਹੂੰ
ਇਹਦੇ ਮਨ ਦਾ ਚਾਅ ਹੀ ਇਹੋ ਸੀਗਾ ਮੈਂ ਜਾਣਾ ਹੀ ਉੱਥੇ। ਅਸੀਂ ਤਾਂ ਬੜਾ ਇੱਥੇ ਜ਼ੋਰ ਲਾਇਆ ਵੀ ਚਲੋ ਇੱਥੇ ਕੋਈ ਕਾਰੋਬਾਰ ਇੱਥੇ ਆ ਹੁਣ ਤੂੰ ਆਪਣਾ ਖੋਲ੍ਹ ਲਾ।
ਹੂੰ
ਬਥੇਰਾ ਧੱਕੇ ਖਾ ਲਏ, ਹੁਣ ਇੱਥੇ ਦੋਵੇਂ ਭਰਾ ਆ ਗਿਆ, ਮੈਂ ਵੀ ਆ ਗਿਆ ਵਾਂ, ਪੈਨਸ਼ਨ ਆ ਗਿਆ ਤੇ ਚੱਲ ਇੱਥੇ ਕਾਰੋਬਾਰ ਆਪਣਾ ਖੋਲ੍ਹ ਲੈਂਦੇ ਹਾਂ। ਪਰ ਇੱਕੋ ਹੀ ਜਿੱਦ ਸੀਗੀ ਵੀ ਨਹੀਂ ਮੈਂ ਜਾਣਾ ਹੀ ਉੱਥੇ।
ਹੂੰ ਬਸ ਜਿਹਦੀ ਕੰਮ ਖਰਾਬ ਹੋ ਜਾਂਦੀ ਬੰਦਿਆਂ ਦੇ ਮਨ ਚ ਬਹਿ ਗਿਆ ਕਿ ਉੱਥੇ ਪਤਾ ਨਹੀਂ ਕਿੰਨੇ ਕੁ ਪੈਸੇ ਆ, ਕਿੰਨੀ ਗੱਲ ਹੈ, ਤੇ ਉੱਥੇ ਵੀ ਮਿਹਨਤੀ ਆ, ਪਰ ਇੱਥੇ ਆਪਣੇ ਦਿਮਾਗਾਂ 'ਚ ਬਹਿ ਜਾਂਦਾ ਵੀ ਉੱਥੇ ਪਤਾ ਨਹੀਂ ਕਿੰਨਾ ਕੁ।
ਜਾਣਾ। ਬੜੀ ਮਿਹਨਤ। ਪਹਿਲਾਂ ਜਾ ਕੇ ਕਿੰਨਾ ਚਿਰ ਆਪਣੇ ਆਪ ਨੂੰ ਸੈੱਟ ਕਰਨ ਵਾਸਤੇ ਮਿਹਨਤ ਕਰਨੀ ਪੈਂਦੀ।
ਹਾਂ ਆ ਹੂੰ
ਇੰਗਲੈਂਡ ਵੀ ਲਾਇਆ ਚਾਰ ਕੁ ਸਾਲ ਦੇ ਕਰੀਬ। ਹਾਂਜੀ।
ਹੂੰ
ਤੁਰਿਆ ਰਿਹਾ। ਪਹਿਲਾਂ ਸ਼ਿਪਾਂ 'ਚ ਬੜਾ ਟਾਈਮ ਲਾਇਆ, ਸੱਤ ਅੱਠ ਸ਼ਿਪਾਂ 'ਚ ਵੀ ਕੰਮ ਕਰ
ਹੂੰ
ਬੰਬੇ ਬੰਬੇ ਰਿਹਾ ਵਾ, ਮਰਚੈਂਟ ਨੇਵੀ ਸ਼ਿਪ 'ਤੇ ਰਹਿ ਗਿਆ।
ਬੰਬੇ।
ਹਾਂ।
ਸਟਰਗਲ ਤਾਂ ਬਹੁਤ ਜ਼ਿਆਦਾ ਮਤਲਬ ਕੀਤਾ ਵੀ ਚਲੋ ਪਰਿਵਾਰ ਨੂੰ ਚੁੱਕੀਏ ਤਾਂ।
ਹੂੰ।